ਜੇ ਤੁਸੀਂ ਜਿਹੜੀਆਂ ਗਰਮੀ ਦੇ ਵਿੱਚ ਗਾਜਰਾਂ ਚੱਲਦੀਆਂ ਨੇ ਔਰੇਂਜ ਕਲਰ ਦੀਆਂ, ਉਹ ਗਾਜਰਾਂ ਆਪਣੇ ਖਾਣ ਲਈ ਲਾਉਣੀਆਂ ਚਾਹੁੰਦੇ ਹੋ ਤਾਂ ਉਹਨਾਂ ਦਾ ਟਾਈਮ ਲਾਉਣ ਦਾ ਹੈਗਾ, ਅਜੇ ਵੀ ਤੁਸੀਂ ਲਾ ਸਕਦੇ ਹੋ। ਉਹ ਕਿਵੇਂ ਲਾਉਣੀਆਂ ਨੇ, ਕਿਹੀ ਜਿਹੀਆਂ ਗਾਜਰਾਂ ਹੁੰਦੀਆਂ ਨੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਤੇ ਤੁਸੀਂ ਦੇਖਿਓ। ਇਸ ਤਰ੍ਹਾਂ ਦੀਆਂ ਗਾਜਰਾਂ ਹੁੰਦੀਆਂ ਨੇ ਜੀ ਇਹ। ਇਹ ਕਿਵੇਂ ਬੀਜਣੀਆਂ ਨੇ ਜੀ ਮੈਂ ਮੈਂ ਤੁਹਾਨੂੰ ਦੱਸ ਰਿਹਾ। ਇਹ ਆਪਾਂ ਨੇ ਕੀ ਕਰਨਾ, ਢਾਈ ਢਾਈ ਫੁੱਟ ਚੌੜੇ ਜਾਂ ਤਿੰਨ ਤਿੰਨ ਫੁੱਟ ਚੌੜੇ ਇੱਕ ਬੈੱਡ ਬਣਾ ਲੈਣੇ ਨੇ ਮਿੱਟੀ ਇਕੱਠੀ ਕਰਕੇ, ਵਿਚਾਲੇ ਥੋੜੀ ਖਾਲੀ। ਕੀ ਕਰਨਾ, ਉਸ ਤੋਂ ਬਾਅਦ ਗਾਜਰ ਦਾ ਔਰੇਂਜ ਦਾ ਬੀਜ ਲੈ ਕੇ, ਮੈਂ ਤੁਹਾਨੂੰ ਪੈਕਟ ਵੀ ਦਿਖਾ ਦੂੰਗਾ ਵੀਡੀਓ ਦੇ ਵਿੱਚ, ਉਹ ਪੈਕਟ ਲੈ ਕੇ ਮਾਰਕੀਟ ਦੇ ਵਿੱਚੋਂ ਤੇ ਥੋੜਾ ਥੋੜਾ ਕਰਕੇ ਬੀਜ ਪਾ ਦੇਣਾ। ਇਹ ਮੇਰਾ ਵੀ ਦੇਖੋ ਜੀ ਥੋੜਾ ਸੰਘਣੀ ਬੀਜਿਆ ਹੋਇਆ ਇਹ ਜੀ। ਤੁਹਾਨੂੰ ਵਿੱਚ ਵੀਰਾਂ ਦੇ ਕਮੈਂਟ ਆਉਣਗੇ ਵੀ ਇਹ ਕਦੋਂ ਨੂੰ ਤਿਆਰ ਹੋ ਜਾਣਗੀਆਂ। ਇਹ ਅਪ੍ਰੈਲ ਨੂੰ, ਮਾਰਚ ਦੇ ਐਂਡ 'ਚ ਹੀ ਤਿਆਰ ਹੋ ਜਾਣਗੀਆਂ। ਜਿਹੜੀਆਂ ਗਾਜਰਾਂ ਨੇ ਦੂਸਰੀਆਂ, ਇਹ ਫਰਵਰੀ ਦੇ ਵਿੱਚ ਹੀ ਮੁੱਕ ਜਾਣੀਆਂ ਨੇ। ਇਹ ਮਾਰਚ 'ਚ ਤਿਆਰ ਹੋਣੀਆਂ ਨੇ ਤੁਹਾਡੀਆਂ। ਮਾਰਚ, ਅਪ੍ਰੈਲ, ਮਈ, ਜੂਨ ਤੱਕ ਤੁਹਾਡੇ ਲਵੇ ਵਧੀਆ ਚੱਲ ਜਾਣਗੀਆਂ। ਜੇਕਰ ਕਿ ਸਾਹ ਵਾਲੀ ਜਗ੍ਹਾ ਤੇ ਬੀਜੀਆਂ ਹੋਈਆਂ ਨੇ ਤਾਂ ਜੁਲਾਈ 'ਚ ਵੀ ਚੱਲ ਜਾਂਦੀਆਂ ਨੇ। ਬਸ ਪਾਣੀ ਲਾਉਣਾ ਬੰਦ ਕਰ ਦੇ। ਜੇਕਰ ਜ਼ਿਆਦਾ ਪਾਣੀ ਲਾਵੇ ਫਿਰ ਗਾਜਰ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਬਣਾ ਕੇ ਬੈੱਡ, ਬੈੱਡ ਦੇ ਉੱਤੇ ਕੱਲਾ ਕੱਲਾ ਬੀਜ ਜੀ ਲੈਣਾ, ਦੇਖੋ ਚਾਰ ਲਾਈਨਾਂ ਖਿੱਚ ਕੇ ਇਸ ਤਰ੍ਹਾਂ ਇਹ ਬੀਜੀਆਂ ਜਾਂਦੀਆਂ ਨੇ। ਵਿੱਚ ਵਿੱਚ ਵੀਰ ਪੁੱਛਣਗੇ ਵੀ ਖਾਦਾਂ ਦੀ ਕੀ ਲੋੜ ਆ। ਖਾਦਾਂ ਦੀ ਕੋਈ ਬਾਹਲੀ ਲੋੜ ਨਹੀਂ ਹੁੰਦੀ ਇਸ ਲਈ, ਆਪਣੇ ਘਰੇਲੂ ਘਰ ਵਾਸਤੇ ਕੋਈ ਲੋੜ ਨਹੀਂ ਹੁੰਦੀ, ਨਾ ਹੀ ਕੋਈ ਇਹ ਹੈਗਾ ਵੀ ਆਪਾਂ ਕੋਈ ਬਾਹਲੀ ਬਾਹਲੀ ਕੋਈ ਜਾਂ ਹੋਰ ਸਪਰੇਅ ਕਰਨ ਦੀ ਲੋੜ ਹੀ ਨਹੀਂ ਹੁੰਦੀ ਇਸ ਦੇ ਉੱਤੇ। ਇਹਦੇ ਵਿੱਚ ਨਦੀਨ ਹੋ ਜਾਣਗੇ, ਉਹ ਨਦੀਨਾਂ ਨੂੰ ਹੱਥਾਂ ਨਾਲ ਪੱਟ ਲੈਣਾ ਚਾਹੀਦਾ, ਬਸ ਹੋਰ ਕੁਛ ਨਹੀਂ। ਇਹ ਤੁਹਾਡੇ ਖਾਣ ਨੂੰ ਦੇਖੋ ਜੀ ਮੁੱਕਦੀਆਂ ਨਹੀਂ ਤੇ ਤੁਸੀਂ ਬਦਲਵੀਂ ਸਬਜ਼ੀ ਬਣਾ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਬੈੱਡ ਬਣਾ ਕੇ ਦੇਖੋ ਜੀ ਇਹ ਆਲੂ ਲਾਏ ਹੋਏ ਨੇ। ਆਲੂ ਆਪਣੇ ਵੀਹ ਪੱਚੀ ਦਿਨਾਂ ਤੋਂ ਪੱਟਣੇ ਸ਼ੁਰੂ ਹੋ ਗਏ। ਆਪਣੇ ਘਰੇ ਖਾਣ ਲਈ ਆਲੂ ਵੀ ਆਪਣੇ ਆਪਣੀ ਲਾਏ ਹੋਏ ਨੇ। ਤੁਸੀਂ ਇਸੇ ਤਰ੍ਹਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਨਾਲੇ ਤਾਂ ਪੈਸੇ ਦੀ ਬਚਤ ਕਰ ਸਕਦੇ ਹੋ, ਨਾਲੇ ਆਪਣੀ ਰਸੋਈ ਦੇ ਵਿੱਚ ਬਦਲਵੀਆਂ ਸਬਜ਼ੀਆਂ, ਨਵੀਆਂ ਸਬਜ਼ੀਆਂ ਬਣਾ ਸਕਦੇ ਹੋ।
ਥੋੜੀ ਬਸ ਮਿਹਨਤ ਕਰਨ ਦੀ ਲੋੜ ਆ। ਜਦੋਂ ਤੁਸੀਂ ਬੈੱਡ ਬਣਾਤੇ, ਬੈੱਡ ਬਣਾ ਕੇ ਸਿੱਟੇ ਨਾਲ ਵੀ ਬੀਜ ਪਾ ਸਕਦੇ ਹੋ, ਲਾਈਨਾਂ ਨਾਲ ਵੀ ਪਾ ਸਕਦੇ ਹੋ। ਬਾ ਇੱਕ ਵਾਰ ਜੇਕਰ ਜ਼ਿਆਦਾ ਕੱਖ ਹੋ ਗਏ ਤਾਂ ਇੱਕ ਵਾਰ ਨਦੀਨਾਂ ਨੂੰ ਪੱਟ ਦੇਣਾ ਕਿਸੇ ਦਾਤੀ ਦੀ ਚੁੰਝ ਨਾਲ ਜਾਂ ਕਿਸੇ ਕੋਈ ਤਿੱਖੀ ਚੀਜ਼ ਨਾਲ। ਬਾਕੀ ਇਹਦੇ ਉੱਤੇ ਕੋਈ ਸਪਰੇਅ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ। ਬਹੁਤ ਵਧੀਆ ਇਹ ਆਰਗੈਨਿਕ ਹੀ ਹੋਣਗੀਆਂ ਇੱਕ ਤਰ੍ਹਾਂ ਦੀਆਂ। ਦੇਖੋ ਜੀ, ਦੇਖੋ ਜੀ, ਨਦੀਨ ਹੋ ਰਹੇ ਨੇ। ਇਹ ਨਦੀਨ ਥੋੜੇ ਪਟਾ ਹੁੰਦੇ ਨੇ। ਨਦੀਨ ਆਪਾਂ ਕੱਲ ਪਰਸੋਂ ਤੱਕ ਪੱਟ ਦੇਵਾਂਗੇ ਆਪਣੇ। ਦੇਖੋ ਜੀ, ਇਹ ਸਾਰੀ ਪੰਦਰਾਂ ਬਾਈ ਪੰਦਰਾਂ ਦੀ ਜਗ੍ਹਾ ਹੋਣੀ। ਇਹਦੇ ਵਿੱਚੋਂ ਆਪਣੇ ਘਰ ਲਈ ਆਪਾਂ ਨੂੰ ਗਾਜਰਾਂ ਬਿਲਕੁਲ ਨਹੀਂ ਮੁੱਕਦੀਆਂ। ਬਾਕੀ ਇੱਧਰ ਥੋੜੀਆਂ ਲੇਟ ਲਾਈਆਂ ਨੇ ਜੀ। ਇਹਦੇ ਲਈ ਰੇਤਲੀ ਮਿੱਟੀ ਬੈਸਟ ਹੁੰਦੀ ਹੈ ਜੀ। ਬਾਕੀ ਇਹਨਾਂ ਨੂੰ ਕੀ ਕਰਨਾ, ਬੀਜ ਬੀਜਣ ਤੋਂ ਉਪਰੰਤ ਖਾਲੀਆਂ ਵਿੱਚ ਪਾਣੀ ਲਾ ਦੇਣਾ। ਪਾਣੀ ਲਾਉਣ ਤੋਂ ਬਾਅਦ ਕੀ ਹੈ, ਪੂਰੇ ਬੈੱਡ ਨੂੰ ਸੇਮ ਮੌਕੇ ਤੇ ਤਾਂ ਆਉਣੀ ਨਹੀਂ, ਇਹ ਤਾਂ ਦੂਏ ਦਿਨ ਆ ਜਾਂਦੀ ਹੈ। ਬੈੱਡ ਦੇ ਉੱਪਰ ਵੀ ਨਹੀਂ ਪਾਣੀ ਚੜਨਾ ਚਾਹੀਦਾ। ਜੇ ਬੈੱਡ ਦੇ ਪਾਣੀ ਉੱਪਰ ਚੜੂਗਾ ਫਿਰ ਬੀਜ ਦੀ ਜਰਮੀਨੇਸ਼ਨ ਘਟ ਜਾਂਦੀ ਹੈ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹਨਾਂ ਦਾ ਧਿਆਨ ਰੱਖਣਾ ਚਾਹੀਦਾ। ਜੇਕਰ ਆਪਾਂ ਘਰੇਲੂ ਪੱਧਰ ਤੇ ਲਾਉਂਦੇ ਹਾਂ ਤਾਂ ਲਾਈਨਾਂ ਦੇ ਵਿੱਚ ਬੀਜ ਪਾ ਕੇ ਉਦੋਂ ਬਾਅਦ ਆਪਾਂ ਫੁਹਾਰੇ ਨਾਲ ਵੀ ਪਾਣੀ ਛਿੜਕ ਸਕਦੇ ਹਾਂ, ਪਰ ਫੁਹਾਰੇ ਨਾਲ ਚੰਗੀ ਤਰ੍ਹਾਂ ਤਰ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਬੀਜ ਜਰਮੀਨੇਸ਼ਨ ਨਾ ਹੋਵੇ। ਅਸਲ ਵਿੱਚ ਤੁਸੀਂ ਇੱਕ ਵਾਰ ਪਾਣੀ ਉਹ ਲਾ ਦਿਓ, ਪਾਣੀ ਲਾਉਣ ਨਾਲ ਕੋਈ ਚੱਕਰ ਨਹੀਂ, ਪਾਣੀ ਲਾਉਣ ਨਾਲ ਵਧੀਆ ਜਰਮੀਨੇਸ਼ਨ ਹੋ ਜੂ। ਉਸ ਤੋਂ ਬਾਅਦ ਫੇਰ ਤੁਹਾਨੂੰ ਮੁੜ ਕੇ ਛੇਤੀ ਪਾਣੀ ਲਾਉਣ ਦੀ ਲੋੜ ਨਹੀਂ। ਗਾਜਰ ਆ ਜਿਹੜੀ ਉਹ ਬਹੁਤ ਘੱਟ ਪਾਣੀ ਲੈਂਦੀ ਹੈ, ਇਸ ਨੂੰ ਜ਼ਿਆਦਾ ਪਾਣੀਆਂ ਦੀ ਲੋੜ ਨਹੀਂ ਹੁੰਦੀ। ਇਸ ਤਰ੍ਹਾਂ ਆਪਾਂ ਆਪਣੇ ਘਰ ਲਈ ਗਾਜਰਾਂ ਬੀਜ ਸਕਦੇ ਹਾਂ, ਵਪਾਰ ਲਈ ਵੀ ਬੀਜ ਸਕਦੇ ਹਾਂ। ਵਪਾਰ ਲਈ ਆਪਾਂ ਟਰੈਕਟਰ ਨਾਲ ਬੀਜਣ ਦੀ ਮਸ਼ੀਨ ਆਉਂਦੀ ਹੈ, ਉਹਦੇ ਲਈ ਪੂਰਾ ਬੈਸਟ ਟਾਈਮ ਜੇ ਤੁਸੀਂ ਮੰਨੋ ਵੀ ਇਹਦਾ ਕਦੋਂ ਆ, ਤਾਂ ਇਹਦਾ ਇਹ ਮੰਨ ਕੇ ਚੱਲੋ ਤੁਸੀਂ ਪੰਦਰਾਂ ਦਸੰਬਰ ਤੱਕ ਆ। ਪੰਦਰਾਂ ਦਸੰਬਰ ਤੱਕ ਬੀਜੀ ਗਈ ਗਾਜਰ ਮਾਰਕੀਟ ਦੇ ਵਿੱਚ ਰੇਟ ਵੀ ਵਧੀਆ ਮਿਲਦਾ ਤੇ ਤਿਆਰ ਵੀ ਵਧੀਆ ਹੋ ਜਾਂਦੀ ਹੈ, ਝਾੜ ਵੀ ਦੇ ਦਿੰਦੀ ਹੈ। ਇਹ ਆਪਣੇ ਖਾਣ ਲਈ ਤਾਂ ਬਹੁਤ ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਪ੍ਰਕਾਰ ਦੀ। ਤੇ ਤੁਸੀਂ ਇੱਕ ਪੈਕਟ ਬੀਜੋ, ਲਾਜ਼ਮੀ ਬੀਜੋ, ਮੈਂ ਅਪੀਲ ਕਰਦਾ ਤੁਹਾਨੂੰ, ਬਹੁਤ ਵਧੀਆ ਲੱਗੂਗੀ ਇਹ ਗਾਜਰ।
ਦੇਖੋ ਜੀ, ਆਪਾਂ ਜਿਹੜੀ ਗਾਜਰ ਦੀ ਵੈਰਾਈਟੀ ਬੀਜੀ ਹੈ, ਇਹ ਐਰਾਜ਼ੋਨਾ ਦੀ ਮਾਹੀ ਬੀਜੀ ਹੈ। ਆਪਣਾ ਕਿਸੇ ਕੰਪਨੀ ਦੀ ਮਸ਼ਹੂਰੀ ਕਰਨ ਦਾ ਕੋਈ ਪਰਪਜ਼ ਨਹੀਂ, ਪਰ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਆਪਾਂ ਨੇ ਪਿਛਲੇ ਸਾਲ ਵੀ ਬੀਜੀ ਸੀ, ਇਸ ਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ। ਜਿਹੜੀ ਮੈਂ ਤੁਹਾਨੂੰ ਗਾਜਰ ਪੱਟ ਕੇ ਦਿਖਾਈ ਆ, ਉਹ ਵੀ ਇਹੀ ਕੰਪਨੀ ਦੀ ਹੈ। ਆਪਾਂ ਤਾਂ ਤੁਸੀਂ ਮੰਨ ਕੇ ਚੱਲੋ ਗਿਆਰ੍ਹਵੇਂ ਮਹੀਨੇ 'ਚ ਵੀ ਇਹੀ ਬੀਜ ਦਿੰਦੇ ਆ। ਆਪਾਂ ਨੂੰ ਇਹ ਵਧੀਆ ਲੱਗਦੀ ਹੈ ਕਿਉਂਕਿ ਇਹ ਸਲਾਦ ਦੇ ਵਿੱਚ ਖਾਣ ਲਈ ਦੂਸਰੀ ਗਾਜਰ ਨਾਲੋਂ ਵੀ ਜ਼ਿਆਦਾ ਵਧੀਆ ਹੁੰਦੀ ਆ। ਇਸ ਤਰ੍ਹਾਂ ਆਪਾਂ ਗਾਜਰਾਂ ਦੀ ਖੇਤੀ ਕਹਿ ਲਓ ਜਾਂ ਆਪਣੇ ਘਰ ਲਈ ਇਹ ਗਾਜਰਾਂ ਬੀਜ ਸਕਦੇ ਹਾਂ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇਕਰ ਕੋਈ ਗਲਤੀ ਹੋ ਗਈ ਤਾਂ ਆਪਣਾ ਸਮਝ ਕੇ ਮਾਫ ਕਰਨਾ। ਮੈਂ ਤੁਹਾਨੂੰ ਅੱਗੇ ਇਸ ਤਰ੍ਹਾਂ ਹੀ ਵੀਡੀਓ ਬਣਾ ਕੇ ਭੇਜਦਾ ਰਹੂੰਗਾ। ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। ਤੇ ਬਾਕੀ ਕੀ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਭੁੱਲ ਗਿਆ, ਜਦੋਂ ਤੁਸੀਂ ਨੇ ਬੀਜ ਲੈਣਾ ਤਾਂ ਬੀਜ ਲੈਣ ਦੇ ਸਮੇਂ ਤੁਸੀਂ ਬੀਜ ਦੀ ਐਕਸਪਾਇਰੀ ਚੈੱਕ ਕਰ ਲੈਣੀ ਚਾਹੀਦੀ ਹੈ। ਦੇਖੋ ਜੀ, ਇੱਥੇ ਐਕਸਪਾਇਰੀ ਲਿਖੀ ਹੁੰਦੀ ਹੈ ਜੀ।